ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਨੇ ਕਾਫੀ ਚਰਚਾ ਫੈਲਾਈ ਹੋਈ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋਇਆ ਹੈ। ਇਸ ਨੂੰ ਲੈ ਕੇ ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਯੂਟਿਊਬ ਤੇ ਕਈ ਚੈਨਲ ਤੇ ਖਬਰਾਂ ਵਾਇਰਲ ਹੋ ਗਈਆਂ ਨੇ ਕਿ ਹੁਣ ਦੋ ਹਜ਼ਾਰ ਛੱਬੀ ਤੱਕ ਪੰਜ ਸੌ ਦੇ ਨੋਟ ਜਿਹੜੇ ਨੇ ਉਹ ਬੰਦ ਹੋ ਜਾਣਗੇ, ਤੇ ਇਸ ਖਬਰ ਨੂੰ ਸੁਣ ਕੇ ਲੋਕਾਂ ਦੇ ਮਨਾਂ ਦੇ ਵਿੱਚ ਚਿੰਤਾ ਪੈਦਾ ਹੋ ਗਈ ਹੈ ਕਿ ਆਖਰ ਜੇਕਰ ਪੰਜ ਸੌ ਦਾ ਨੋਟ ਜਿਹੜਾ ਵਾ ਉਹ ਬੰਦ ਹੋ ਜਾਵੇਗਾ ਤਾਂ ਮੁਸ਼ਕਿਲ ਹੋ ਜਾ ਸਕਦੀ ਹੈ। ਇਸੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਖਬਰਾਂ ਕਾਫੀ ਸੋਸ਼ਲ ਮੀਡੀਆ ਤੇ ਯੂਟਿਊਬ ਤੇ ਚੈਨਲਸ ਤੇ ਵਾਇਰਲ ਹੋਈਆਂ ਤਾਂ ਲੋਕ ਤਾਂ ਇੱਕ ਪਾਸੇ ਸੋਚਣ ਲਈ ਮਜਬੂਰ ਹੋ ਗਏ, ਪਰ ਇਸ ਤੋਂ ਬਾਅਦ ਹੁਣ ਇਸ ਸਾਰੇ ਮਾਮਲੇ ਦੇ ਉੱਤੇ ਸਰਕਾਰ ਦੇ ਵੱਲੋਂ ਚੁੱਪੀ ਤੋੜੀ ਗਈ ਹੈ, ਯਾਨੀ ਕਿ ਸਰਕਾਰ ਦੇ ਵੱਲੋਂ ਇੱਕ ਬੇਹੱਦ ਸਪਸ਼ਟ ਤੇ ਵੱਡਾ ਬਿਆਨ ਦਿੱਤਾ ਗਿਆ ਹੈ। ਸਰਕਾਰ ਦਾ ਕਹਿਣਾ ਹੈ ਕਿ ਹੁਣ ਕਿਸੇ ਪ੍ਰਕਾਰ ਦੀ ਕੋਈ ਵੀ ਅਜਿਹੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ ਪੰਜ ਸੌ ਦੇ ਨੋਟ ਬੰਦ ਕਰਨ ਦੀ ਜਾਂ ਕੋਈ ਵੀ ਕਿਸੇ ਨੋਟ ਦੇ ਲੈ ਕੇ ਕੋਈ ਵੀ ਵੀਡੀਓ ਵਾਇਰਲ ਹੁੰਦੀ ਹੈ ਤੇ ਤੁਸੀਂ ਉਸ ਤੇ ਬਿਲਕੁਲ ਵੀ ਯਕੀਨ ਨਾ ਕਰੋ, ਕਿਉਂਕਿ ਦੱਸ ਦਈਏ ਕਿ ਭਾਰਤੀ ਰਿਜ਼ਰਵ ਬੈਂਕ ਆਫ ਇੰਡੀਆ ਦੇ ਅਨੁਸਾਰ ਅਜਿਹੀ ਕੋਈ ਵੀ ਨੋਟੀਫਿਕੇਸ਼ਨ ਜਿਹੜੀ ਆ ਜਾਰੀ ਨਹੀਂ ਕੀਤੀ ਗਈ ਹੈ ਕਿ ਪੰਜ ਸੌ ਦੇ ਨੋਟ ਬੰਦ ਹੋਣਗੇ। ਇਸੇ ਤਰੀਕੇ ਦੇ ਨਾਲ ਜਿੱਥੇ ਪੰਜ ਸੌ ਦੇ ਨੋਟ ਤੁਹਾਨੂੰ ਮਿਲਦੇ ਨੇ, ਮਾਰਕੀਟ ਦੇ ਵਿੱਚ ਹੈਗੇ ਨੇ, ਇਸੇ ਤਰੀਕੇ ਦੇ ਨਾਲ ਇਹ ਪ੍ਰਚਲਿਤ ਹੁੰਦੇ ਰਹਿਣਗੇ। ਪਰ ਪੰਜ ਸੌ ਦੇ ਨੋਟਾਂ ਨੂੰ ਲੈ ਕੇ ਜਿਹੜੀਆਂ ਫਰਜ਼ੀ ਵੀਡੀਓਜ਼ ਜਾਂ ਫਿਰ ਖਬਰਾਂ ਵਾਇਰਲ ਹੁੰਦੀਆਂ ਨੇ, ਤੁਸੀਂ ਇਸ ਤੇ ਭੁੱਲ ਕੇ ਵੀ ਯਕੀਨ ਨਾ ਕਰੋ। ਪੀਆਈਬੀ ਤੇ ਆਰਬੀਆਈ ਦੇ ਵੱਲੋਂ ਇਹ ਬੇਹੱਦ ਵੱਡੇ ਬਿਆਨ ਦਿੱਤੇ ਗਏ ਨੇ। ਦੱਸ ਦਈਏ ਕਿ ਸਰਕਾਰ ਦਾ ਕਹਿਣਾ ਹੈ ਕਿ ਅਜਿਹੀਆਂ ਕੋਈ ਵੀ ਖਬਰਾਂ ਤੇ ਤੁਹਾਨੂੰ ਯਕੀਨ ਕਰਨਾ ਨਹੀਂ ਹੋਵੇਗਾ, ਕਿਉਂਕਿ ਜੇਕਰ ਤੁਸੀਂ ਯਕੀਨ ਕਰਦੇ ਹੋ ਤਾਂ ਮੁਸ਼ਕਲ ਤੁਹਾਨੂੰ ਹੀ ਹੋਵੇਗੀ, ਕਿਉਂਕਿ ਤੁਸੀਂ ਦਿੱਕਤ ਦਾ ਸਾਹਮਣਾ ਕਰੋਗੇ, ਤੁਸੀਂ ਸੋਚਣ ਵਿਚਾਰਨ ਲਈ ਮਜਬੂਰ ਹੋ ਜਾਓਗੇ। ਪਰ ਅਜਿਹੀਆਂ ਫਰਜ਼ੀ ਵੀਡੀਓਜ਼ ਤੇ ਖਬਰਾਂ ਤੇ ਯਕੀਨ ਨਾ ਕਰੋ। ਇੱਕ ਬੇਹੱਦ ਹੀ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਹੁਣ ਇੱਕ ਯੂਟਿਊਬ ਦਾ ਮਸ਼ਹੂਰ ਚੈਨਲ ਹੈ ਜਿਸ ਦੇ ਉੱਤੇ ਖਬਰ ਵਾਇਰਲ ਹੋਈ ਹੈ ਕਿ ਪੰਜ ਸੌ ਦਾ ਨੋਟ ਦੋ ਹਜ਼ਾਰ ਛੱਬੀ ਤੱਕ ਬੰਦ ਹੋ ਜਾਣਗੇ, ਤਾਂ ਇਸ ਨੂੰ ਹੀ ਲੈ ਕੇ ਲੋਕ ਜਿਹੜੇ ਨੇ ਕਾਫੀ ਡਰੇ ਹੋਏ, ਸਹਿਮੇ ਹੋਏ ਨਜ਼ਰ ਆਏ, ਜਿਨ੍ਹਾਂ ਦੇ ਮਨਾਂ ਵਿੱਚ ਬਹੁਤ ਵੱਡੇ ਸਵਾਲ ਖੜੇ ਕੀਤੇ ਗਏ ਔਰ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੈ। ਪਰ ਉਸ ਤੋਂ ਬਾਅਦ ਹੁਣ ਚੁੱਪੀ ਤੋੜੀ ਗਈ ਹੈ। ਆਰਬੀਆਈ ਦੇ ਵੱਲੋਂ ਤੇ ਪੀਆਈਬੀ ਵੱਲੋਂ ਇੱਕ ਬੇਹੱਦ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਅਜਿਹੀਆਂ ਫਰਜ਼ੀ ਵੀਡੀਓਜ਼ ਤੇ ਖਬਰਾਂ ਤੇ ਭੁੱਲ ਕੇ ਵੀ ਯਕੀਨ ਨਾ ਕਰੋ, ਅਜਿਹਾ ਕੁਝ ਨਹੀਂ ਹੈ। ਯਾਨੀ ਕਿ ਪੰਜ ਸੌ ਦੇ ਨੋਟ ਜਿਵੇਂ ਪਹਿਲਾਂ ਹੀ ਮਿਲਦੇ ਸੀਗੇ ਇਸੇ ਤਰੀਕੇ ਦੇ ਨਾਲ ਪ੍ਰਚਲਿਤ ਹੁੰਦੇ ਰਹਿਣਗੇ, ਤਾਂ ਇਹਨਾਂ ਨੂੰ ਲੈ ਕੇ ਕੋਈ ਵੀ ਅਜਿਹੀ ਖਬਰ ਜਿਹੜੀ ਆ ਕੋਈ ਵੀ ਵਾਇਰਲ ਨਹੀਂ ਹੋਈ ਹੈ ਜਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੋਈ ਹੈ। ਤਾਂ ਬਹੁਤ ਸਾਰੇ ਚੈਨਲਸ ਆਪਣੇ ਵਿਊਜ਼ ਦੇ ਚੱਕਰਾਂ 'ਚ ਕਈ ਵਾਰ ਜਦੋਂ ਫਰਜ਼ੀ ਵੀਡੀਓਜ਼ ਬਣਾ ਦਿੰਦੇ ਨੇ ਜਾਂ ਖਬਰਾਂ ਵਾਇਰਲ ਕਰ ਦਿੰਦੇ ਨੇ, ਜਿਨ੍ਹਾਂ ਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਡਰੇ ਹੋਏ, ਸਹਿਮੇ ਹੋਏ ਦਿਖਾਈ ਦਿੰਦੇ ਨੇ। ਪਰ ਇੱਕ ਬੇਹੱਦ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਜਿਹੀ ਕੋਈ ਵੀ ਖਬਰ ਨਹੀਂ ਹੈ, ਤੁਸੀਂ ਭੁੱਲ ਕੇ ਵੀ ਇਸ ਖਬਰ ਤੇ, ਇਸ ਵੀਡੀਓ ਤੇ ਯਕੀਨ ਨਾ ਕਰਨਾ, ਨਹੀਂ ਤਾਂ ਤੁਸੀਂ ਹੀ ਚਿੰਤਾ ਦੇ ਵਿੱਚ ਹੋਵੋਗੇ, ਕਿਉਂਕਿ ਸਰਕਾਰ ਵੱਲੋਂ, ਬੈਂਕਾਂ ਦੇ ਵੱਲੋਂ ਕੋਈ ਵੀ ਅਜਿਹੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਗਈ ਹੈ। ਤਾਂ ਤੁਸੀਂ ਵੀ ਜੇਕਰ ਫਰਜ਼ੀ ਵੀਡੀਓਜ਼ ਦੇਖਦੇ ਹੋ ਜਾਂ ਕੋਈ ਵੀ ਅਜਿਹੀ ਵੀਡੀਓ ਦੇਖਦੇ ਹੋ, ਪਹਿਲਾਂ ਤੁਹਾਨੂੰ ਉਸ ਦੀ ਪੁਸ਼ਟੀ ਕਰਨੀ ਜ਼ਰੂਰੀ ਹੈ। ਕਿਸੇ ਵੀ ਵੀਡੀਓ ਨੂੰ ਦੇਖ ਕੇ ਜਾਂ ਉਸ ਦੇ ਉੱਤੇ ਰਿਐਕਟ ਕਰਨਾ ਤੁਹਾਡੀ ਗਲਤੀ ਹੋਵੇਗੀ। ਇਸ ਕਰਕੇ ਤੁਸੀਂ ਭੁੱਲ ਕੇ ਅਜਿਹੀਆਂ ਵੀਡੀਓਜ਼ ਤੇ ਯਕੀਨ ਨਾ ਕਰੋ। ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਇਹ ਵੀ ਜਾਣਕਾਰੀ ਲੋਕਾਂ ਤੱਕ ਪਹੁੰਚੇ ਕਿ ਫਰਜ਼ੀ ਬਹੁਤ ਸਾਰੀਆਂ ਖਬਰਾਂ ਵਾਇਰਲ ਹੁੰਦੀਆਂ ਨੇ ਤੇ ਉਹਨਾਂ ਤੇ ਯਕੀਨ ਨਹੀਂ ਕਰਨਾ।